ਜੇ ਸੋਨੂੰ ਵੀ ਸਰਦੀਆਂ ਦੇ ਵਿੱਚ ਜੀ ਮੋਟੇ-ਮੋਟੇ ਕੰਬਲ ਧੋਣ ਤੋਂ ਡਰ ਲੱਗਦਾ ਜਾਂ ਤੁਹਾਡੀ ਕੱਪੜੇ ਧੋਣ ਵਾਲੀ ਮਸ਼ੀਨ ਜੀ ਹੱਥ ਖੜੇ ਕਰ ਗਈ, ਤੁਹਾਨੂੰ ਅੱਜ ਮੋਟੇ ਕੰਬਲ ਧੋਣ ਦਾ ਆਸਾਨ ਤਰੀਕਾ ਦੱਸਾਂਗੇ ਜੀ। 5 ਮਿੰਟਾਂ ਦੇ ਵਿੱਚ ਤੁਸੀਂ ਕੰਬਲ ਨੂੰ ਧੋ ਦੋਗੇ, ਜਿੰਨੇ ਮਰਜ਼ੀ ਕੰਬਲ ਧੋਈ ਚੱਲਿਓ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਹੈਗਾ। ਤੁਸੀਂ ਕਰਨਾ ਕੀ ਜੀ, ਛੱਤ ਦੇ ਉੱਤੇ ਤੁਸੀਂ ਝਾੜੂ ਲਾਣਾ, ਜਿਹੜੀ ਤੁਹਾਡੀ ਛੱਤ ਹੈ ਜੀ ਉਹ ਪੱਕੀ ਹੋਵੇ, ਕੱਚੀ ਨਾ ਹੋਵੇ। ਉਸ ਤੋਂ ਬਾਅਦ ਤੁਸੀਂ ਕੰਬਲ ਨੂੰ ਵਿਛਾ ਲਿਓ। ਜਦੋਂ ਤੁਸੀਂ ਕੰਬਲ ਵਿਛਾ ਲਿਆ ਜੀ, ਇਹਦੇ ਉੱਪਰ ਦੀ ਤੁਸੀਂ ਪਾਣਾ ਜੀ ਸਰਫ। ਸਰਫ ਤੁਸੀਂ ਥੋੜਾ ਜਿਹਾ ਖੁੱਲਾ ਪਾਣਾ, ਕਿਉਂਕਿ ਜਿਹੜੇ ਕੰਬਲ ਨੇ ਇਹ ਆਪਾਂ ਸਾਲ ਦੇ ਵਿੱਚ ਇੱਕ ਅੱਧੀ ਵਾਰੀ ਇਹ ਧੋਨੇ ਆ। ਉਸ ਤੋਂ ਬਾਅਦ ਜੀ ਤੁਸੀਂ ਲੈਣਾ ਗਰਮ ਪਾਣੀ, ਇਹਦੇ ਉੱਪਰ ਦੀ ਤੁਸੀਂ ਗਰਮ ਪਾਣੀ ਪਾ ਲਿਓ ਜੀ। ਜਦੋਂ ਤੁਸੀਂ ਗਰਮ ਪਾਣੀ ਪਾ ਲਿਆ, ਉਸ ਤੋਂ ਬਾਅਦ ਇਹਨੂੰ ਤੁਸੀਂ ਪੈਰਾਂ ਦੇ ਨਾਲ ਚੰਗੇ ਤਰੀਕੇ ਦੇ ਨਾਲ ਮਸਲਣਾ ਹੈਗਾ। ਓਨਾ ਚਿਰ ਮਸਲਣਾ ਜਿੰਨਾ ਚਿਰ ਇਹਦੇ ਉੱਪਰ ਜੀ ਝੱਗ ਨਾ ਉੱਠਣ ਲੱਗ ਜੇ। ਜਦ ਇਹਦੇ ਉੱਪਰ ਝੱਗ ਉੱਠਣ ਲੱਗ ਗਈ ਜੀ, ਉਸ ਤੋਂ ਬਾਅਦ ਇਹਨੂੰ ਤੁਸੀਂ ਕੰਬਲ ਨੂੰ ਪਲਟ ਲਿਓ। ਕੰਬਲ ਨੂੰ ਪਲਟ ਕੇ ਜੀ ਇੱਕ ਵਾਰੀ ਫੇਰ ਆਪਾਂ ਇਹਦੇ ਉੱਪਰ ਦੀ ਸਰਫ ਲਾਵਾਂਗੇ ਜੀ। ਫਿਰ ਇਹਦੇ ਉੱਪਰ ਦੀ ਤੁਸੀਂ ਪਾਣਾ ਜੀ ਪਾਣੀ। ਪਾਣੀ ਪਾ ਕੇ ਜੀ ਉਸ ਤੋਂ ਬਾਅਦ ਇਹਨੂੰ ਤੁਸੀਂ ਪੈਰਾਂ ਦੇ ਨਾਲ ਇੱਕ ਵਾਰੀ ਫੇਰ ਚੰਗੇ ਤਰੀਕੇ ਦੇ ਨਾਲ ਮਸਲਣਾ ਹੈਗਾ। ਉਸ ਤੋਂ ਬਾਅਦ ਇਹਨੂੰ ਤੁਸੀਂ ਜੀ ਵਿਚਾਲੋਂ ਫੜ ਕੇ ਜੀ ਇਹਨੂੰ ਤੁਸੀਂ ਇਕੱਠਾ ਕਰ ਲਿਓ। ਇਕੱਠਾ ਕਰਕੇ ਇਹਨੂੰ ਤੁਸੀਂ ਪੈਰਾਂ ਦੇ ਨਾਲ ਦੱਬਣਾ ਹੈਗਾ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਜਿੰਨਾ ਮਿੱਟੀ ਘੱਟਾ ਹੋਊਗਾ ਜੀ ਜਾਂ ਗੰਦਗੀ ਹੋਊ, ਸਾਰੀ ਬਾਹਰ ਨਿਕਲ ਜੂਗੀ। ਇਹਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਪਾਣੀ ਪਾਈ ਚੱਲਿਓ ਜੀ, ਦੱਬੀ ਚੱਲਿਓ। ਇਹਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਸਾਫ਼ ਕਰ ਲਿਓ, ਜਿਹੜਾ ਇਹਦਾ ਸਰਫ ਹੋਊਗਾ ਸਾਰਾ ਬਾਹਰ ਨਿਕਲ ਜੂਗਾ। ਉਸ ਤੋਂ ਬਾਅਦ ਜੀ ਤੁਹਾਨੂੰ ਚਾਹੀਦੇ ਨੇ ਚਾਰ ਕੁਰਸੀਆਂ। ਚਾਰ ਕੁਰਸੀਆਂ ਨੂੰ ਤੁਸੀਂ ਆਪਸ ਦੇ ਵਿੱਚ ਜੋੜ ਲਿਓ ਜੀ। ਇਹਨਾਂ ਨੂੰ ਆਪਸ ਦੇ ਵਿੱਚ ਜੋੜ ਕੇ ਉਸ ਤੋਂ ਬਾਅਦ ਕੰਬਲ ਨੂੰ ਚੱਕ ਕੇ ਜੀ ਇਹਨਾਂ ਨੇ ਕੁਰਸੀਆਂ ਦੇ ਉੱਪਰ ਪਾ ਲਿਓ। ਨਾ ਤੁਹਾਨੂੰ ਨਿਚੋੜਨ ਦੀ ਲੋੜ ਹੈ, ਜਿਹੜਾ ਇਹਦਾ ਪਾਣੀ ਹੋਊਗਾ ਜੀ ਕੰਬਲ ਦਾ ਸਾਰਾ ਆਪ ਹੀ ਨੁੱਚੜ ਕੇ ਨਿਕਲ ਜੂਗਾ। ਜਦੋਂ ਇਹ ਹੌਲਾ ਹੋ ਗਿਆ ਜੀ, ਉਸ ਤੋਂ ਬਾਅਦ ਇਹਨੂੰ ਤੁਸੀਂ ਹੱਥਾਂ ਦੇ ਨਾਲ ਨਿਚੋੜ ਕੇ ਜੀ ਕਿਸੇ ਤਾਰ ਦੇ ਉੱਤੇ ਵੀ ਪਾ ਸਕਦੇ ਹੋ। ਬਹੁਤ ਵਧੀਆ ਇਹ ਟ੍ਰਿਕ ਹੈ, ਤੁਸੀਂ ਆਸਾਨੀ ਦੇ ਨਾਲ ਸਿਆਲ ਦੇ ਵਿੱਚ ਇਹ ਮੋਟੇ ਕੱਪੜੇ ਧੋ ਸਕਦੇ ਹੋ। ਤੇ ਵੀਡੀਓ ਚੰਗੀ ਲੱਗੀ ਤਾਂ ਜੀ ਸ਼ੇਅਰ ਜ਼ਰੂਰ ਕਰ ਦਿਓ।